ਦੱਸ ਦਈਏ ਕਿ ਮਾਮਲਾ ਪੰਜਾਬ ਦੇ ਬਠਿੰਡਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਆਦਮੀ ਵੱਲੋਂ ਆਪਣੇ ਪਿਤਾ ਦਾ ਮੌਤ ਸਰਟੀਫਿਕੇਟ ਬਣਵਾਉਣ ਦੇ ਲਈ ਬੱਲੂਆਣਾ ਸੇਵਾ ਕੇਂਦਰ ਦੇ ਵਿੱਚ ਲੱਗੇ ਕਲਰਕ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਸਰਟੀਫਿਕੇਟ ਨਹੀਂ ਮੰਗਦਾ, ਕਿਉਂਕਿ ਕਲਰਕ ਦੇ ਵੱਲੋਂ ਉਸ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ। ਜਦ ਉਸ ਆਦਮੀ ਨੇ ਵਿਜੀਲੈਂਸ ਬਿਊਰੋ ਬਠਿੰਡਾ ਨੂੰ ਆਪਣੀ ਸ਼ਿਕਾਇਤ ਦਿੱਤੀ ਤਾਂ ਸੇਵਾ ਕੇਂਦਰ ਦਾ ਕਲਰਕ ਮੇਰੇ ਤੋਂ ਪੈਸੇ ਮੰਗ ਰਿਹਾ ਹੈ, ਜੋ ਕਿ ਸਰਟੀਫਿਕੇਟ ਬਣਾਉਣ ਦੇ ਬਦਲੇ ਮੰਗੀ ਜਾ ਰਹੀ ਹੈ, ਜੋ ਕਿ ਰਿਸ਼ਵਤ ਹੈ। ਤਾਂ ਵਿਜੀਲੈਂਸ ਬਠਿੰਡਾ ਵੱਲੋਂ ਉਸ ਦੀ ਅਰਜ਼ੀ ਦੀ ਛਾਨਬੀਨ ਕਰਨ ਤੋਂ ਬਾਅਦ ਵਿਜੀਲੈਂਸ ਵੱਲੋਂ ਕਲਰਕ ਨੂੰ 12,000 ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਗਿਆ। ਮਾਮਲਾ ਪੂਰਾ ਕੀ ਹੈ, ਦੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਮੈਡਮ, ਅੱਜ ਇਹ ਤੁਸੀਂ ਬੰਦਾ ਫੜਿਆ, ਕਿੰਨੇ ਰਿਸ਼ਵਤ ਦੇ ਵਿੱਚ ਫੜਿਆ, ਕੌਣ ਹੈ ਇਹ?
ਇਹ ਜੀ ਲਵਪ੍ਰੀਤ ਸਿੰਘ ਹੈ। ਇਹ ਬੱਲੂਆਣਾ ਸੇਵਾ ਕੇਂਦਰ 'ਚ ਪੋਸਟਡ ਸੀਗਾ ਔਰ ਇਹ 12,000 ਕਰਪਸ਼ਨ ਦੇ ਵਿੱਚ ਅਸੀਂ ਇਹਨੂੰ ਫੜਿਆ ਹੈ।
ਕਿੰਨੇ ਪੈਸੇ ਫੜੇ?
12,000 ਜੀ, 12,000।
12,000 ਕਿਸ ਚੀਜ਼ ਦੇ ਮੰਗ ਕਰ ਰਿਹਾ ਸੀ?
ਜੀ। ਸਾਡੇ ਕੋਲ ਜੀ ਜਸਪ੍ਰੀਤ ਸਿੰਘ ਬੱਲੂਆਣੇ ਦਾ ਵਸਨੀਕ ਆ, ਉਹਨਾਂ ਨੇ ਕੰਪਲੇਂਟ ਕਰੀ ਸੀਗੀ। ਕੋਈ ਡੈਥ ਸਰਟੀਫਿਕੇਟ ਸੀਗਾ ਜੋ ਇਹਨਾਂ ਕੋਲ ਸੇਵਾ ਕੇਂਦਰ ਪੈਂਡਿੰਗ ਸੀਗਾ, ਜਿਹਦੇ ਬਦਲੇ 'ਚ ਇਹ ਡਿਮਾਂਡ ਕਰੀ ਹੈ ਇਹਨਾਂ ਨੇ।
ਇਹ ਪ੍ਰਾਈਵੇਟ ਮੁਲਾਜ਼ਮ ਹੈ ਜਾਂ ਸਰਕਾਰੀ?
ਇਹ ਕੰਪਿਊਟਰ ਆਪਰੇਟਰ ਹੈ ਜੀ ਉੱਥੇ, ਬਟ ਇਹ ਲੋਕ ਸੇਵਕ ਦੀ ਸੀਟ ਤੇ ਕੰਮ ਕਰ ਰਿਹਾ ਹੈ।
ਅੱਛਾ, ਮਤਲਬ ਇਹਨੂੰ ਆਪਾਂ ਕਹਿ ਸਕਦੇ ਕੰਟਰੈਕਟ ਵਾਲੇ ਹੈ।
ਜੀ।
ਤੇ ਕਿੰਨੇ ਕੁ ਚਿਰ ਤੋਂ ਕਰ ਰਹੇ ਸੀ?
ਇਹ ਜੀ ਬੱਲੂਆਣਾ ਵਿਖੇ ਸਾਲ ਡੇਢ ਸਾਲ ਤੋਂ ਤਕਰੀਬਨ ਲੱਗਿਆ ਹੋਇਆ ਜੀ।
ਤੇ ਮੰਗ ਰਿਹਾ ਸੀਗਾ ਪੈਸੇ ਡੈਥ ਸਰਟੀਫਿਕੇਟ ਬਣਾਉਣ, birth certificate?
death Certificate.
Death certificate.
ਜੀ।
ਤੇ ਕਿਸ ਗੱਲ ਦੇ ਮੰਗ ਰਿਹਾ ਸੀਗਾ ਇਹ ਕੋਈ ਪਤਾ ਨਹੀਂ?
ਉਹਨਾਂ ਨੇ ਡੈਥ ਸਰਟੀਫਿਕੇਟ ਅਪਲਾਈ ਕਰਿਆ ਹੋਇਆ ਸੀਗਾ, ਪਿਛਲੇ ਸਾਲ ਤੋਂ ਪੈਂਡਿੰਗ ਸੀਗਾ ਇਹਨਾਂ ਕੋਲ ਤੇ ਉਹਨਾਂ ਨੂੰ ਹੁਣ ਜ਼ਰੂਰਤ ਸੀਗੀ, ਜਿਹਦੇ ਬਦਲੇ ਇਹ ਡਿਮਾਂਡ ਕਰ ਰਿਹਾ ਸੀ ਕਿ ਤੁਹਾਡਾ ਕੰਮ ਹੋ ਜਾਊਗਾ, ਬਟ ਇੰਨੇ ਜਿਹੜੇ ਹੈ ਤੁਹਾਨੂੰ ਰੁਪੀਸ ਦੇਣੇ ਪੈਣਗੇ।
ਤੇ ਲਾਸਟ ਟਾਈਮ?
ਹਾਂਜੀ, ਇਹਨੂੰ ਅਸੀਂ ਗ੍ਰਿਫਤਾਰ ਕਰਿਆ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ। ਹਾਂਜੀ।
ਕੋਰਟ ਲੈ ਕੇ ਚੱਲੇ?
ਹਾਂਜੀ, ਹੁਣ ਇਹਨਾਂ ਨੂੰ ਅਸੀਂ ਪੇਸ਼ ਕਰਾਂਗੇ।